ਇਹ ਜੀ ਜਿਵੇਂ ਪੰਜਾਬ ਸਰਕਾਰ ਵੱਲੋਂ ਅਤੇ ਸਾਡੇ ਡੀਜੀ ਸਾਹਿਬ ਵੱਲੋਂ ਮਤਲਬ ਇੱਕ ਮੁਹਿੰਮ ਜਿਹੜੀ ਚੱਲੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦਾ ਦੂਜਾ ਜਿਹੜਾ ਹੈਗਾ ਪਾਰਟ ਸ਼ੁਰੂ ਹੋਇਆ ਹੈ ਪਿਛਲੇ ਦਿਨਾਂ ਤੋਂ, ਤੇ ਦੂਜਾ ਨਾਲ ਇਹਦੇ ਸਾਈਮਲਟੇਨੀਅਸ ਗੈਂਗਸਟਰਸ ਤੇ ਵਾਰ ਇੱਕ ਉਹ ਚੱਲ ਰਹੀ ਹੈ ਮੁਹਿੰਮ। ਉਹਦੇ ਤਹਿਤ ਅਸੀਂ ਮਤਲਬ ਸਵੇਰ ਅਰਲੀ ਮਾਰਨਿੰਗ ਤੋਂ ਜਿਵੇਂ ਰੋਟੀ ਪੁਲ ਨੇ ਅ, ਮੰਡੌੜ ਪਿੰਡ 'ਚ ਤੇ ਹੋਰ ਸ਼ਹਿਰ ਦੇ ਕਈ ਇਲਾਕਿਆਂ 'ਚ ਅਸੀਂ ਚੈਕਿੰਗ ਕੀਤੀ ਹੈ, ਸਰਚ ਕੀਤੀ ਹੈ, ਤਾਂ ਜੋ ਨਸ਼ੇ ਦੇ ਵਿਰੁੱਧ ਜਿਹੜਾ ਪ੍ਰੋਪਰ ਕੰਮ ਹੋ ਸਕੇ ਔਰ ਕਿਸੇ ਤਰ੍ਹਾਂ ਦੇ ਜਿਹੜੇ ਕੋਈ ਗੈਂਗਸਟਰਸ ਵਾਲਾ ਚੱਲਿਆ ਹੈ ਕਲਚਰ, ਉਹਨੂੰ ਠੱਲ ਪੈ ਸਕੇ। ਉਸ ਸੰਬੰਧ 'ਚ ਅਸੀਂ ਅੱਜ ਟੇਕੂ ਪਿੰਡ 'ਚ ਖੜ੍ਹੇ ਹਾਂ ਤੇ ਇੱਥੋਂ ਸਾਬਕਾ ਸਰਪੰਚ ਤੇ ਹੋਰ ਮੌਜ਼ਜ਼ ਬੰਦੇ ਸਾਨੂੰ ਮਿਲੇ ਨੇ ਤੇ ਅਸੀਂ ਉਹਨਾਂ ਨਾਲ ਨਸ਼ੇ ਦੇ ਸੰਬੰਧ 'ਚ ਹੀ ਗੱਲਬਾਤ ਕੀਤੀ ਹੈ ਵੀ ਨਸ਼ੇ ਨੂੰ ਰੋਕਣ ਲਈ ਪਬਲਿਕ ਜਿਹੜਾ ਪੁਲਿਸ ਦਾ, ਪ੍ਰਸ਼ਾਸਨ ਦਾ, ਸਰਕਾਰ ਦਾ ਸਾਥ ਦੇਵੇ। ਤੇ ਇਹ ਜਿਹੜਾ ਹੈਗਾ ਸਾਰਾ ਜਿਹੜਾ ਕੰਮ ਹੈਗਾ ਸਾਡੇ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ, ਉਹਨਾਂ ਦੀ ਰਹਿਨੁਮਾਈ ਤਹਿਤ, ਉਹਨਾਂ ਦੀਆਂ ਡਾਇਰੈਕਸ਼ਨ ਤਹਿਤ ਅਸੀਂ ਕਰ ਰਹੇ ਹਾਂ। ਅਸੀਂ ਤਕਰੀਬਨ ਸਾਰੇ ਪਿੰਡਾਂ 'ਚ ਹੀ ਗੇੜੇ ਮਾਰ ਰਹੇ ਹਾਂ ਤਾਂ ਜੋ ਲੋਕਾਂ ਨੂੰ ਇਹ ਲੱਗੇ ਵੀ ਜਿਹੜਾ ਪੁਲਿਸ ਜਿਸ ਕੰਮ 'ਚ ਲੱਗੀ ਹੈ ਵੀ ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਮ ਪਬਲਿਕ ਨੂੰ, ਪਿੰਡਾਂ ਵਾਲਿਆਂ ਨੂੰ ਅਪੀਲ ਵੀ ਕਰਦਾ ਵੀ ਇਹ ਇਹਦੇ 'ਚ ਤੁਸੀਂ ਵੱਧ ਚੜ੍ਹ ਕੇ ਸਾਡੇ ਨਾਲ ਯੋਗਦਾਨ ਪਾਓ ਤਾਂ ਜੋ ਇਹ ਨਸ਼ੇ ਵਾਲਾ ਕੋਹੜ ਜਿਹੜਾ ਹੈਗਾ ਪੰਜਾਬ 'ਚੋਂ ਖਤਮ ਕਰ ਸਕੀਏ। ਔਰ ਅਸੀਂ ਬੜੇ ਜਜ਼ਬੇ ਨਾਲ ਲੱਗੇ ਹੋਏ ਹਾਂ, ਬੜਾ ਅਸੀਂ ਵਚਨਬੱਧ ਵੀ ਹਾਂ ਪਬਲਿਕ ਲਈ, ਕਿਉਂਕਿ ਕੋਈ ਵੀ ਇਹੋ ਜਿਹਾ ਜੇ ਕੋਈ ਮਾੜਾ ਕੰਮ ਪੰਜਾਬ 'ਚ ਹੋਇਆ ਤਾਂ ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ ਲਾਮਬੰਦ ਹੋ ਕੇ ਉਹਨੂੰ ਖਤਮ ਕੀਤਾ। ਬਹੁਤ ਮਿਹਰਬਾਨੀ।